ਅਿਤੋ ਦਿਨੀ ਫਤਿਹਗੜ ਚੂੜੀਆਂ ਬਟਾਲਾ ਰੋਡ ਤੇ ਰੱਡੇ ਦੇ ਨਜ਼ਦੀਕ ਟਰਾਕੇ ਠਾਉ ਦੇ ਨਾਲ ਫਤਿਹਗੜ ਚੂੜੀਆਂ ਦੇ ਰਹਿਣ ਵਾਲੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਜਿਨ੍ਹਾਂ ਦਾ ਡੇਰਾ ਰੋਡ ਫਤਿਹਗੜ ਚੂੜੀਆਂ ਕਬਰਿਸਤਾਨ ਦੇ ਵਿੱਚ ਸਪੁਰਦੇ ਖਾਕ ਕਰ ਦਿੱਤਾ ਗਿਆ ਇਸ ਮੌਕੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ ਨਮ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਰਿਸ਼ਤੇਦਾਰ ਤੇ ਸਕੇ ਸਬੰਧੀ ਪਹੁੰਚੇ ਨੇ ਤੇ ਅੰਤਮ ਰਸਮਾਂ ਲਈਆਂ ਗਈਆਂ ਨਮਕ ਦੇ ਨਾਲ ਪਰਿਵਾਰ ਦੇ ਬੁੱਲੂ ਅੰਤ ਵਿਦਾਈ ਦਿੱਤੀ ਗਈ ਤੇ ਦੱਸਣੀ ਹੋ ਗਿਆ ਕਿ ਦੋਵੇਂ ਮ੍ਰਿਤਕ ਨੌਜਵਾਨ ਸਾਹਿਲ ਤੇ ਜੋਂ ਮਾਪੇ ਦੇ ਇਕਲੌਤੇ ਪੁੱਤਰ ਸਨ ਪੁਲਿਸ ਦੇ ਵੱਲੋਂ ਟਰੱਕ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸਾਡਾ ਬੇਟਾ ਹੈ ਤੇ ਜਾ ਹੈ ਅੱਲਾਹ ਅੱਲਾਹ ਹੈ ਕੀ ਨਾਮ ਹੈ ਜੌਨ ਜਮਨ ਜੌਨ ਹੈ ਉਹ ਜਾਚੀ ਡੋ ਰਿਹਾ ਤੇ ਮਸਲਾ ਇਹ ਸਾਡੇ ਤੋਂ ਸਹਾਰਿਆ ਨਹੀਂ ਗਿਆ ਤੇ ਜਿਹਦੇ ਨੇ ਸਾਨੂੰ ਲਾਸ ਮਿਲੀ ਹੈ ਸਾਡੇ ਨਾਲ ਬਹੁਤ ਤਕਾ ਹੋਇਆ ਮੇਰਾ ਨਾਮ ਅਰੀਸ਼ ਤੇ ਮੇਰਾ ਯਾਰ ਦੋਸਤ ਯੂਨਸ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਕਿ ਉਹਦੇ ਬੇਟੇ ਦਾ ਤੇ ਇੱਕ ਜੌਨ 2 ਨੰਬਰ ਪਾਰ ਤੋਂ ਰਿੰਕੂ ਦਾ ਬੇਟਾ ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁਖਦਾਈ ਖਬਰ ਆ ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ ਕੱਲੇ ਕੱਲੇ ਸੀ ਦੋਵੇਂ ਤੇ ਦੋਵਾਂ ਦੀ ਦੋਸਤ ਹੀ ਇਹ ਘਾਤ ਸਿ ਦੇਵਤ ਬਹੁਤ ਪਿਆਰ ਨਾਲ ਕਮੋਤਿਆ ਬਹੁਤ ਦੁਖ ਦੀ ਖਬਰ ਆ ਥੋੜੀ ਦੇਰ ਹੋਈ ਸੀ ਜੋਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਾ ਤੇ ਵਾਪਸ ਆਉਣਾ ਪਿਆ 8 ਮਹੀਨਿਆਂ ਬਾਅਦ ਹੀ ਦੁੱਖਦਾਈ ਘਟਨਾ ਆ ਦੋਨੇ ਬੱਚੇ ਜਿਹੜੇ ਸੀਗੇ ਜਿਵਾਨੀ ਦੇ ਦਰੀ ਤੇ ਪੈਸੇ ਰੱਖਿਆ ਸੀਗਾ ਉਹ ਦੋਹ ਇਤਿਆਜ਼ੀਆਂ ਕਾਜ਼ੇ ਸੀ ਆਪਣੀ ਅਗਲੀ ਸਟੱਡੀ ਵਾਸਤੇ ਆਪਣੀ ਕੈਰੀਅਰ ਵਾਸਤੇ ਕਿ اچانک ਇਹੋ ਜਿਹਾ ਪਾਣਾ ਵਾਪਸ ਆ ਗਿਆ ਦੋਨਾਂ ਦੇ ਪਰਿਵਾਰ ਬਹੁਤ ਨਹਾਇ ਤੇ ਸ਼ਰੀਫ ਤੇ ਬਹੁਤ ਚੰਗੇ ਇਨਸਾਨ ਉਹ ਦੋ ਨਾਂ ਬੱਚਿਆਂ ਦੀ ਦੋ ਭੈਣਾਂ ਨੇ ਦੋ ਦੋ ਦੋਹਾਂ ਦੀਆਂ ਭੈਣਾਂ ਦੋਵੇਂ ਬੱਚੇ ਬੜੇ ਨੇਕ ਸੀਗੇ ਇਕੱਠਾ ਨਾਂ ਨੂੰ ਪਲਾਇਆ ਨਹੀਂ ਜਾ ਸਕਦਾ ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ ਹੈ ਅੱਜ ਜਿੰਨੀ ਵੀ ਦੁਨੀਆ ਹੈ ਇਹ ਸਾਦੇ ਉਸੇ ਭਾਣੇ ਨੂੰ ਮੰਨਦੇ ਹਨ ਉਹਦੇ ਅੱਗੇ ਝੁਕਦੇ ਨੇ ਕਿਉਂਕਿ ਇਹਦੇ ਅੱਗੇ ਖੜ ਕੋਈ ਨਹੀਂ ਸਕਦਾ ਐਸੇ ਪਰਮਾਤਮਾ ਕੀ ਅਰਦਾਸ ਕਰ ਸਕਦੇ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਿੱਛੇ ਜੀਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਨ ਕਰ ਸਕੇ। ਰੀਡੀਓਡੀ ਟਰਾਈਡੀ ਵੀ ਹਾਂ ਬਸ਼ੰਦਾ ਕਰਦਾ ਇੱਕ ਇਹ ਜਿਹੜੀ ਸੀ ਦੇ ਘਰ ਆ ਗਈ ਆ ਖਾਣਾ ਮਸ। ਦੋਨੇ ਬੱਚੇ ਜਿਹੜੇ ਨੇ ਬਹੁਤ ਇਹਨਾਂ ਨੇ ਪਿਆਰ ਵੀ ਪਾਇਆ ਕਿਉਂਕਿ ਇਹਨਾਂ ਦੇ ਪਤਵਾਰਾਂ ਨੇ ਵੀ ਬਹੁਤ ਪਿਆਰ ਪਾਇਆ ਇੱਕ ਦੂਸਰੇ ਦੇ ਨਾਲ ਮੇਲ ਵਰਤਨ। ਉਹ ਸਿਆਣੇ ਕਹਿੰਦੇ ਨੇ ਵੀ ਜਦੋਂ ਜੇ ਕਿਸ ਦੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਪਈ। ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ ਇਹਨਾਂ ਦੀ ਮੁਹੱਬਤ ਇਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਬਹੁਤ ساری ਦੁਨੀਆ ਕੋਈ ਵੀ ਮੁਹੱਲੇ ਦੇ ਵਿੱਚੋਂ ਤਿੰਨ ਚਾਰ ਸਾਡੀਆਂ ਵਾਅਦਾਂ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਅਜਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ ਸ਼ਾਇਦ ਦੇ ਸਾਡੇ ਸਾਰੇ ਨੁਮਾਇੰਦੇ ਜਿੰਨੇ ਵੀ ਪ੍ਰਧਾਨ ਨੇ ਸਾਡੇ ਪਤੰਦ ਸਿੰਘ ਜੀ ਆਪਣੀ ਟੀਮ ਦੇ ਨਾਲ ਸਾਡੇ ਕਾਉਂਸਲਰ ਸਹਿਬਾਨ ਜਿਹੜੇ ਪਹੁੰਚੇ ਨੇ ਉਹਦੇ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰ ਨਾਲ ਪਿਆਰ ਮੁਹੱਬਤ ਸੀ ਆ ਤੇ ਚੰਗਾ ਜੀਵਨ ਜੀਤਿਆ ਇਤਨਾ ਕਾਫੀ ਨਹੀਂ ਪੁੰਹਦਾ ਜ਼ਰਦਾ ਦੁੱਖ ਸਾਂਝਾ ਕਰਨ ਲਈ ਸਾਰੇ ਲੋਕਾਂ ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਤੁਹਾਨੂੰ ਇਹ ਹੌਸਲਾ ਹੁੰਦੇ ਹੁੰਦੇ ਸਮਾਂ ਲੱਗਣਾ ਲੇਕਿਨ ਇਹ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆ ਘਟਦਾ ਹੈ ਅੱਜ ਮੈਂ ਸਮਝਣਾ ਹੈ ਕਿ ਇਨੇ ਲੋਕਾਂ ਨੂੰ ਵੇਖ ਕੇ ਇਸ ਪਰਿਵਾਰ ਦਾ ਥੋੜਾ ਜਿਹਾ ਮਨੋਬਲ ਵਧਿਆ ਕਿ ساری ਦੁਨੀਆ ਸਾਡਾ ਮਹੱਲਾ ਸਾਡੀਆਂ ਬਾੜਾਂ ਸਾਡੇ ਭੈਣ ਭਰਾ ਸਾਡੇ ਰਿਸ਼ਤੇਦਾਰ ਸਾਡੇ ਨਾਲ ਨੇ ਔਰ ਇਹੋ ਹੀ ਉਹਨਾਂ ਦੀ ਹੌਸਲੇ ਦੀ ਇੱਕ ਮੱਦੀ ਨਿਸ਼ਾਨੀ ਹੈ ਮੈਂ ਕਾਉਂਸਲਰ ਵਾਰ ਨੰਬਰ 2 ਫਰੀਘਟ ਚੋਗਿਆਂ ਦਾ ਇਹ ਟਾਪ ਵਾਰਡ ਦੇ ਵਿੱਚ ਦੇ ਨਿਹਰੇ ਬੱਚੇ ਹੀ ਯਾਰ ਦੋਸਤੀ ਬਹੁਤ ਟੱਕਾ ਹੋਇਆ ਜਿਹੜਾ ਬਹੁਤ ਮਾੜਾ ਹੋਇਆ ਮੈਂ ਬਹੁਤ ਕੀ ਇਸ ਗੱਲ ਦੀ ਸਾਡੇ ਪਰਿਵਾਰ ਹੈ ਸਾਡੀ ਗੁਆਣ ਹੀਗੀ ਇੱਕ 13 ਮਾੜ ਦਾ ਹੀ ਇਸ ਤਰ੍ਹਾਂ ਬੜੀ ਮਾੜੀ ਗੱਲ ਪਰਮਾਤਮਾ ਇਹਨਾਂ ਨੇ ਆਪਣਾ ਮਾਸ਼ਪਤ ਸਾਨੂੰ ਜੈਮਸੀ ਦੀ ਮੈਂ ਫਲੇਗਰ ਚੋੜੀਆਂ ਕਬਰਸਤਾਨ ਦੇ ਵਿੱਚ ਖੜਾ ਆ ਜਿਹੜੀਆਂ ਦੋ ਮੁੰਮਾ ਇਹ ਕਬਾ ਕੈਂਸੀਡੈਂਟ ਇੰਨਾ ਜਬਰਸਤ ਹੋਇਆ ਕਿ ਸਾਰੀ ਦੁਨੀਆ ਤਰਸ-ਤਰਸ ਕਰ ਰਹੀ ਹੈ। ਬਾੜੇ ਬਿੱਕੇ ਪਰ ਵੇਖ ਕੇ ਰਹਿ ਨਹੀਂ ਗਿਆ। ਇੰਨੀ ਦੁਨੀਆ ਕਿੰਨੇ ਲੋਕ ਇਹਨਾਂ ਦੇ ਹਮਦਰਦੀ ਇਹਨਾਂ ਦਾ ਦੁੱਖ ਨੂੰ ਮੋੜਣ ਵਾਸਤੇ ਕਬਰਸਤਾਨ ਵਿੱਚ ਪਹੁੰਚੇ ਆ। ਇਹ ਬਹੁਤ ਹੀ ਖਤਰਨਾਕ ਘਟਨਾ ਵੇਖੀ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਹੈਗੀ ਹੈ। ਮੈਂ ਬੇਨਤੀ ਕਰਦਾ ਇੱਕ ਇੱਕ ਨੂੰ ਇਹਨਾਂ ਵਾਸਤੇ ਆਪਣੀ ਅਰਦਾਸ ਕਰੋ, ਪ੍ਰਾਰਥਨਾ ਕਰੋ ਤਾਂ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਇਤਮਾਨ ਬਖਸ਼ੇ। ਤਾ ਜੋ ਇਹ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਸਕਣ ਇਹ ਪੂਰਤ ਨਹੀਂ ਸਕਦੀ ਇਹ ਕਾਟਪੂਰੀ ਤਾਂ ਨਹੀਂ ਹੋ ਸਕਦੀ ਲੇਕਿਨ ਫਿਰ ਵੀ ਪ੍ਰਮਾਤਮਾ ਕੇ ਅਰਦਾਸ ਕਰਦੇ ਆ ਕੋਈ ਇਹਨਾਂ ਨੂੰ ਸਹਣ ਦਾ ਬਲ ਬਖਸ਼ੇਣ ਇਹ ਪਾਣਾ ਬਖਸ਼ੇਣ ਤਾਂ ਜੋ ਇਹ ਤਸੱਲੀ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਣ ਇਹ ਦੁੱਖ ਕਦੀ ਮੁੱਕ ਨਹੀਂ ਸਕਦਾ ਇਹ ਜ਼ਿੰਦਗੀਆਂ ਮੁੱਕ ਨਹੀਂ ਸਕਦੀਆਂ ਕਿਉਂਕਿ ਇਹਨਾਂ ਤਗੜਾ ਐਕਸੀਡੈਂਟ ਆ ਕਿ ਇੱਕ ਇੱਕ ਬੱਚੇ ਦੇ ਟੋਟੇ ਹੋ ਕੇ ਔਰ ਇਹਨਾਂ ਜਰਦਨਾਕ ਵੇਖ ਕੇ ਤਾਂ ਦਰੂ ਕੰਬਦੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਵਾਸਤੇ ਪ੍ਰਾਰਥਨਾਵਾਂ ਅਰੰਦਾਸ ਕੀਤੀਆਂ ਜਾ। ਧੰਨਵਾਦ। ਖਾਣਾ ਖਤਰ ਦੀ ਹੱਦ 'ਚ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਸਾਹਿਲ ਸਨੋਫ ਜੁਨਨਸੀ ਦਾ ਮੋਕੇ ਤੇ ਮੌਤ ਹੋ ਗਈ ਤੇ ਜੌਨਸਨ ਸਨੋਫ ਰੇਨਕੀ ਖਤੇਗੜ ਚੂੜੀਆਂ ਦੀ ਹਸਪੀਟਲ ਪਹੁੰਚ ਕੇ ਮੌਤ ਹੋ ਗਈ। ਜਿੱਤੇ ਮਦਈ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਹਮਲ ਵਿੱਚ ਲੈਂਦੀ ਹੈ